ਐਜ਼ ਏ ਅਹੁਦਾ ਇੱਥੇ ਸਾਰੇ ਫਾਰਮ ਲੈ ਕੇ ਖੜੇ ਨੇ ਔਰ ਕਹਿ ਰਹੇ ਆ ਕਿ ਸਾਡੇ ਫਾਰਮ ਸਾਡੇ ਨਾਲ ਧੱਕਾ ਕੀਤਾ, ਕਿਉਂਕਿ ਅਸੀਂ ਆਮ ਆਦਮੀ ਪਾਰਟੀ ਦੇ ਹਾਂ, ਪਰ ਸਾਡੇ ਨਾਲ ਧੱਕਾ ਹੋ ਰਿਹਾ। ਤੁਹਾਨੂੰ ਬੁਲਾਇਆ ਗਿਆ, ਕੀ ਕਹਿਣਾ ਚਾਹੋਗੇ?
ਵੇਖੋ, ਜੇ ਇਹ ਆਮ ਆਦਮੀ ਪਾਰਟੀ ਦੇ ਆਦਮੀ ਨਾ ਹੁੰਦੇ, ਸ਼ਾਇਦ ਮੈਂ ਵੀ ਆਨਾਕਾਨੀ ਕਰ ਜਾਂਦਾ। ਸਾਡੇ ਜਿਵੇਂ ਆ ਬਲਾਕ ਪ੍ਰਧਾਨ ਵਾ, ਇਹ ਸਰਕਲ ਪ੍ਰਧਾਨ ਆ, ਕਾਫੀ ਆਮ ਆਦਮੀ ਪਾਰਟੀ ਦੇ ਜਿਹੜੇ ਪੁਰਾਣੇ 12-12 ਸਾਲ ਹੋ ਗਏ, 10-10 ਲੱਗਿਆਂ ਨੂੰ, ਜੁਝਾਰੂ ਬੰਦੇ ਆ। ਇਹਨਾਂ ਦਾ ਸਾਡੇ ਸਿਰ ਤੇ ਅਹਿਸਾਨ ਆ। ਮੈਂ ਹਲਕੇ 'ਚ ਗਿਆ ਸੀ, ਇਹ ਮੈਨੂੰ ਬਾਰ-ਬਾਰ ਫੋਨ ਲਾਈ ਜਾਂਦੇ ਸੀ, ਆਰਓ ਸਾਹਿਬ ਸਾਡੇ ਜਿਹੜੇ ਫਾਰਮ ਜਿਹੜੇ ਉਹ ਲੈ ਨਹੀਂ ਰਹੇ। ਇਹ ਵੈਸੇ 9, 9:30 ਵਜੇ ਦੇ ਬੰਦੇ ਤਕਰੀਬਨ ਇੱਥੇ ਸਾਰੇ ਆਏ ਆ, ਪਰ ਪਤਾ ਨਹੀਂ ਅੱਜ ਕਿਉਂ ਇਹਨਾਂ ਨੂੰ ਇੰਨਾ ਡਿਸਟਰਬ ਕੀਤਾ ਵੀ ਕਿਤੇ ਇਹਨਾਂ ਨੂੰ ਅੰਦਰ ਬਿਠਾ ਵਾਲ ਲੈਂਦੇ, ਕਿਤੇ ਅੰਦਰੋਂ ਬਾਹਰ ਕੱਢ ਦਿੰਦੇ ਸੀ, ਇਹਨਾਂ ਦੇ ਦੱਸਣ ਤੇ ਆ। ਤੇ ਮੈਂ ਦੋ ਚਾਰ ਵਾਰੀ ਮੈਂ ਵੀ ਰਾਬਤੇ 'ਚ ਸਾਰਿਆਂ ਅਫਸਰਾਂ ਨੂੰ ਲਿਆ, ਬਾਰ-ਬਾਰ ਸਾਰਿਆਂ ਨੂੰ ਕਿਹਾ ਵੀ ਇਹਨਾਂ ਨੂੰ ਖੱਜਲ ਖਰਾਬ ਨਾ ਕਰੋ। ਨਾਲੇ ਸਾਡੇ ਪਾਰਟੀ ਦੇ ਜੁਝਾਰੂ ਬੰਦੇ ਆ, ਆਮ ਆਦਮੀ ਪਾਰਟੀ। ਹੁਣ ਆਹ ਮੋਹਨਜੀਤ ਸਿੰਘ ਆ, ਇਹ ਬਲਾਕ ਪ੍ਰਧਾਨ ਆ, ਦੱਸੋ ਇਹਨੂੰ ਕਿਹੜਾ ਬੰਦਾ ਆਖੂਗਾ ਵੀ ਨਹੀਂ ਇਹ ਬਲਾਕ ਪ੍ਰਧਾਨ ਹੈਗੇ। ਹੁਣ ਆਹ ਬਲਵਿੰਦਰ ਸਿੰਘ ਹੋਣੀ, ਇਹ ਪਤਾ ਨਹੀਂ ਕਿੰਨੇ ਸਮੇਂ ਦੇ ਲੱਗੇ, ਇਹ ਸਰਕਲ ਪ੍ਰਧਾਨ ਦੀ ਡਿਊਟੀ ਸਾਂਭਦੇ ਆ। ਹੋਰ ਇੱਥੇ ਬੜੇ ਸਾਡੇ ਰੂਬੀ ਹੋਣੀ, ਕਈ ਬੰਦੇ ਜਿਹੜੇ ਆਮ ਆਦਮੀ ਪਾਰਟੀ ਦੇ, ਸਾਨੂੰ ਇਹਨਾਂ ਦਾ ਕਰਕੇ ਆਉਣਾ ਪਿਆ ਜੀ।
ਪਰ ਸਰ, ਇਹ ਕਹਿ ਰਹੇ ਕਿ ਸਾਡੇ ਨਾਲ ਧੱਕਾ ਹੋ ਗਿਆ, ਕਿ ਸਾਡੀਆਂ ਫਾਈਲਾਂ ਨਹੀਂ ਲੈ ਰਹੇ। ਤੁਸੀਂ ਗੱਲਬਾਤ ਕੀਤੀ ਹੋਗੀ ਤੇ ਕੀ ਲੱਗ ਰਿਹਾ ਹੁਣ ਤੁਹਾਨੂੰ?
ਇਹਨਾਂ ਨਾਲ ਧੱਕਾ ਕੋਈ ਨਹੀਂ ਹੋਣ ਦੇਵਾਂਗੇ ਜੀ। ਵੇਖੋ, ਅਸੀਂ ਸਰਕਾਰ 'ਚ ਆ, ਮੈਂ ਪੰਜਾਬ ਸਰਕਾਰ ਦਾ ਚੇਅਰਮੈਨ ਆ, ਮੈਨੂੰ ਸਰਕਾਰ ਨੇ ਮਾਣ ਤਾਣ ਇਹਨਾਂ ਲੋਕਾਂ ਦੀ, ਭਰਾਵਾਂ ਦੀ ਸੇਵਾ ਕਰਨ ਲਈ ਲਾਇਆ ਵਾ। ਤੇ ਮੈਂ ਹੁਣ ਡੀਸੀ ਸਾਹਿਬ ਨਾਲ ਗੱਲ ਕੀਤੀ ਆ ਵੀ ਇਹਨਾਂ ਨੂੰ ਇਸ ਤਰ੍ਹਾਂ ਕਿਉਂ ਕੀਤਾ ਜਾਂਦਾ। ਉਹ ਆਂਦੇ ਜੀ ਅਸੀਂ ਆਰਓ ਨਾਲ ਗੱਲ ਕਰਕੇ ਤੇ ਕੋਈ ਇਹਨਾਂ ਦਾ ਰਸਤਾ ਨਿਕਾਲਦੇ ਆ, ਸ਼ਾਇਦ ਹੋ ਸਕਦਾ ਵੀ ਇਹਨਾਂ ਦੇ ਪੇਪਰ ਆਪਾਂ ਸ਼ਾਮਲ ਕਰਾਵਾਂਗੇ।
ਪਰ ਇੱਕ ਵੇਖਣ ਵੇਲੇ ਕਹਿੰਦੇ ਚਾਰ ਚਾਰ ਆਧਾਰ ਕਾਰਡ ਲੱਗ ਰਹੇ ਆ, ਕਦੀ ਸੁਣਿਆ ਜੀ?
ਉਹ ਜਾਣਬੁੱਝ ਕੇ ਇਹਨਾਂ ਨੂੰ ਦੱਸਣ ਦੇ ਆ ਵੀ ਭਜਾਈ ਫਿਰਦੇ ਸੀ ਬਾਰ-ਬਾਰ ਕਾਪੀਆਂ ਕਰਾਉਣ ਤੇ, ਇਹਨਾਂ ਨੂੰ ਚੱਕਰਾਂ 'ਚ ਪਾ ਛੱਡਿਆ ਤੇ ਭਜਾ ਦੜਾ ਕੇ ਤੇ ਸ਼ਾਮੀ ਕਹਿਤਾ ਵੀ ਤੁਸੀਂ ਲੇਟ ਹੋ ਗਏ ਜੋ, ਜਦੋਂ ਕਿ 9 ਵਜੇ ਦੇ ਬੈਠੇ, ਲੇਟ ਦੱਸੋ ਕਾਹਦੇ ਵਿਚਾਰੇ। ਇਹਨਾਂ ਨੂੰ ਬਹੁਤ ਖੱਜਲ ਖਰਾਬ ਕੀਤਾ ਗਿਆ। ਪਤਾ ਕੀ ਹੁੰਦਾ, ਇਹ ਸੈਟਿੰਗਾਂ ਕਰ ਲੈਂਦੇ ਇੱਥੇ। ਜਿਹੜਾ ਬੰਦਾ ਅੱਜ ਜਿਹਦੇ ਬਰਾਬਰ ਦੇ ਬੰਦੇ ਦੇ ਪੇਪਰ ਨਾ ਦਾਖਲ ਹੋਏ ਮੰਨ ਲਓ, ਤੇ ਉਹਨੇ ਰੁਪਈਆ ਜੋ ਵੀ ਇਹਨਾਂ ਦੇਣ ਲੈਣ ਕੀਤਾ ਹੋਊਗਾ ਤੇ ਉਹ ਘਰ ਬੈਠਾ ਮੈਂਬਰ ਬਣ ਗਿਆ ਜਾਂ ਕੋਈ ਸਰਪੰਚ ਬਣ ਗਿਆ, ਉਹ ਤੇ ਫਿਰ ਲੋਕੀ ਸੈਟਿੰਗਾਂ ਕਰਦੇ ਆ ਨਾ। ਫਿਰ ਜਿਹਦੇ ਬੰਦੇ ਦੇ ਉਹਦੇ ਬਰਾਬਰ ਦੇ ਪੇਪਰ ਨਾ ਸ਼ਾਮਲ ਹੋਏ, ਉਹ ਤੇ ਘਰ ਬੈਠਾ ਲੀਡਰ ਬਣ ਗਿਆ। ਫਿਰ ਇਸ ਤਰ੍ਹਾਂ ਨਹੀਂ ਹੋਣ ਦੇਣਾ ਅਸੀਂ। ਮੈਂ ਡੀਸੀ ਸਾਹਿਬ ਨਾਲ ਗੱਲ ਕੀਤੀ ਆ, ਇਹਨਾਂ ਸਾਰਿਆਂ ਦੇ ਪੇਪਰ ਸ਼ਾਮਲ ਕਰਾਵਾਂਗੇ ਤੇ ਉਸ ਤੋਂ ਬਾਅਦ ਪੰਜਾਬ ਜਿਹੜੀ ਇਲੈਕਸ਼ਨ ਜਿਹੜੀ ਪਿੰਡਾਂ ਦੇ ਵਿੱਚ ਦੀ ਬੜੀ ਪਾਰਦਰਸ਼ੀ ਹੋਊਗੀ, ਕਿਉਂਕਿ ਇਹ ਪਿੰਡਾਂ ਦਾ ਲੋਕਾਂ ਦਾ ਫੈਸਲਾ ਹੁੰਦਾ, ਇੱਕ ਚੰਗੇ ਬੰਦੇ ਨੂੰ ਚੁਣ ਕੇ ਅਗਾੜੀ ਲੈ ਕੇ ਆਉਣਾ ਹੁੰਦਾ। ਪੰਚਾਇਤਾਂ ਦਾ ਮਸਲਾ ਇਹੋ ਹੁੰਦਾ, ਠੀਕ ਹੈ ਜੀ। ਤੇ ਜਿਹਨੂੰ, ਹਾਂਜੀ।
ਜੇ ਅਗਰ ਫਾਈਲ ਨਹੀਂ ਇਹਨਾਂ ਦੀ ਜਮ੍ਹਾਂ ਹੁੰਦੀ ਤੇ ਫਿਰ ਉਹ ਜਿੱਤ ਗਿਆ ਤੇ ਮਤਲਬ ਕਿ ਜਿਵੇਂ ਸਰਕਾਰ ਕਹਿੰਦੀ ਕਿ ਸਾਡੇ ਦੇ ਵਿੱਚ ਕਿਸੇ ਤਰ੍ਹਾਂ ਦੇ ਭ੍ਰਿਸ਼ਟਾਚਾਰ ਨਹੀਂ ਹੈਗਾ, ਪਰ ਇੱਥੇ ਵੇਖਣ ਨੂੰ ਫਿਰ ਮਿਲ ਰਿਹਾ ਭ੍ਰਿਸ਼ਟਾਚਾਰ।
ਫਿਰ ਵੇਖੋ ਜੀ, ਮੈਂ ਡਾਕਟਰ ਕਸ਼ਮੀਰ ਸਿੰਘ ਸੋਹਲ, ਸਾਡਾ ਵੱਡਾ ਭਰਾ, ਥੋੜੇ ਦਿਨ ਪਹਿਲਾਂ ਸੰਸਾਰ ਛੱਡ ਕੇ ਜਾ ਚੁੱਕਾ। ਜੇ ਅੱਜ ਉਹ ਹੁੰਦੇ ਤੇ ਉਹਨਾਂ ਨੂੰ ਅਹਿਸਾਨ ਕਰਦੇ ਲੋਕ, ਤੇ ਜੇ ਨਹੀਂ ਤੇ ਅੱਜ ਫਿਰ ਇਹਨਾਂ ਦੇ ਜਿਹੜਾ ਅਹਿਸਾਨ ਆ ਮੇਰੇ ਸਿਰ ਵਾ, ਮੈਨੂੰ ਸ਼ਰਮਿੰਦਗੀ ਮਹਿਸੂਸ ਕਰਨੀ ਪਊ ਇਹਨਾਂ ਤੋਂ ਵੀ ਜੇ ਅਸੀਂ, ਚਲੋ ਮੈਂ ਚੇਅਰਮੈਨ ਆ ਜੰਗਲਾਤ ਵਿਭਾਗ ਦਾ ਤਰਨਤਾਰਨ ਹਲਕੇ ਦਾ, ਮੇਰੇ ਕੋਲ ਪੰਜਾਬ ਸਰਕਾਰ ਨੇ ਮੈਨੂੰ ਹਲਕੇ ਦਾ ਲੀਡਰ ਵੀ ਲਾਇਆ ਵਾ, ਪਰ ਮੈਂ ਸਵੇਰ ਦੇ ਫੋਨ ਕਰ ਰਿਹਾ ਅਫਸਰਾਂ ਸਾਰਿਆਂ ਨੂੰ, ਬੇਨਤੀਆਂ ਕਰ ਰਿਹਾ ਬਾਰ-ਬਾਰ। ਫਿਰ ਅਸੀਂ ਜੋ ਵੀ ਰਸਤਾ ਬਣਦਾ ਅਸੀਂ ਸਰਕਾਰ ਤੱਕ ਵੀ ਲੈ ਕੇ ਜਾਵਾਂਗੇ ਤੇ ਅਸੀਂ ਕੋਰਟ ਕਚਹਿਰੀ ਦਾ ਬੂਹਾ ਖੜਕਾਵਾਂਗੇ ਵੀ ਇਹਨਾਂ ਅਫਸਰਾਂ ਨੇ 9 ਵਜੇ ਤੋਂ ਲੈ ਕੇ, ਜੇ ਇੱਥੇ ਕੋਈ ਕੈਮਰੇ ਕੂਮਰੇ ਹੈਗੇ ਆ ਤਾਂ ਅਸੀਂ ਕੋਸ਼ਿਸ਼ ਕਰਾਂਗੇ ਉਹ ਵੀ ਚੈੱਕ ਕਰਾ ਲੈਣ, ਤੇ ਜੇ ਕਹਿ ਦੇਣ ਕਿ ਕੈਮਰੇ ਬੰਦ ਆ, ਫਿਰ ਵੀ ਸਮਝ ਲਓ ਵੀ ਨੁਕਸ ਸਾਹਮਣੇ ਹੀ ਆ। ਇਸ ਕਰਕੇ ਏਡੀ ਵੱਡੀ ਬਿਲਡਿੰਗ ਆ, ਫਿਰ ਇਹਦੇ ਕੈਮਰੇ ਤੇ ਅਫਸਰਾਂ ਨੂੰ ਸੀਰੀਅਲ ਨਾਲ ਚਾਲੂ ਰੱਖਣੇ ਚਾਹੀਦੇ ਆ। ਜਦੋਂ ਕਿ ਸਵੇਰ ਦੇ ਬੰਦੇ 9 ਵਜੇ ਦੇ ਆਏ ਆ ਤੇ ਹੁਣ ਇਹਨਾਂ ਨੂੰ ਕਹਿ ਦਿੱਤਾ ਵੀ ਤੁਸੀਂ ਲੇਟ ਹੋ ਗਏ ਆ ਜਾਂ ਲੇਟ ਆਏ, ਉਹ ਸਿਰਫ ਇੱਕ ਸੈਟਿੰਗਾਂ ਅਸੀਂ ਕਹਿ ਸਕਦੇ ਹਾਂ, ਫਿਰ ਸੈਟਿੰਗਾਂ ਹੋਈਆਂ ਹੋਣਗੀਆਂ। ਪਰ ਅਸੀਂ ਇਹੋ ਜਿਹੇ ਜਿਹੜੇ ਹੈਗੇ ਆ ਬੰਦੇ ਗਲਤ, ਜਿਹੜੇ ਕਰਪਟ ਬੰਦੇ ਅਫਸਰ, ਇਹਨਾਂ ਦੀ ਕਿਤੇ ਨਹੀਂ ਇੱਕ ਵੀ ਚੱਲਣ ਦੇਵਾਂਗੇ। ਅਸੀਂ ਆਮ ਆਦਮੀ ਪਾਰਟੀ ਦੀ ਸਾਫ਼ ਸੁਥਰੀ ਪਾਰਟੀ ਦੇ ਜਿਹੜੇ ਅਸੀਂ ਕੰਮ ਕਰ ਰਹੇ ਹਾਂ। ਸਰਦਾਰ ਭਗਵੰਤ ਮਾਨ ਜੀ ਸੀਐਮ ਸਾਹਿਬ ਬਹੁਤ ਜ਼ਿਆਦਾ ਸਾਫ਼ ਛਵੀ ਦੇ ਮਾਲਕ ਵਾ। ਜਦੋਂ ਉਹਨਾਂ ਤੱਕ ਗੱਲ ਗਈ, ਉਹਨਾਂ ਇਹਨਾਂ ਦੀ ਵੇਖਿਓ ਕਿਤਨਾ ਬਣਦੀ ਰੇਲ ਬਣਾਉਂਦਾ ਇਹਨਾਂ ਦੀ।
ਤੁਹਾਡਾ ਨਾਂ ਜੀ?
ਦਿਲਬਾਗ ਸਿੰਘ ਜੀ।
ਪਿੰਡ?
ਪਿੰਡ ਕੱਕਾ ਕੰਡਿਆਲਾ ਜੀ।
ਕਿੱਥੇ ਆਏ ਤੁਸੀਂ?
ਇਹ ਕਿਸਾਨ ਭਵਨ ਚ ਤੇ।
ਇੱਥੇ ਕੀ ਕਰਨ ਵਾਸਤੇ?
ਅਸੀਂ ਆਏ ਹਾਂ ਕਾਗਜ਼ ਜਮ੍ਹਾਂ ਕਰਾਉਣ ਲਈ।
ਇਹ ਨਾਮਜ਼ਦਗੀ ਪੱਤਰ ਵਾ?
ਹਾਂਜੀ।
ਪੰਚਾਇਤੀ ਚੋਣ?
ਪੰਚਾਇਤੀ ਚੋਣਾਂ ਲਈ।
ਤੇ ਕੀ ਗੱਲਬਾਤ ਆ?
ਅਸੀਂ ਚੁੱਲ੍ਹਾ ਟੈਕਸ ਵਾਸਤੇ ਗਏ ਆ ਰਾਤੀ ਕਟਾਉਣ ਲਈ, ਇਹਨਾਂ ਕੋਲ ਆਧਾਰ ਕਾਰਡ ਦਿੱਤਾ ਤੇ ਪਹਿਲਾਂ ਇਹਨਾਂ ਰਾਤੀ 10,000 ਰੁਪਇਆ ਮੰਗਿਆ ਸਾਡੇ ਕੋਲ, ਪਹਿਲਾਂ ਲਿਆ 1000 ਰੁਪਇਆ ਇੱਕ ਚੁੱਲ੍ਹਾ ਟੈਕਸ ਦਾ।
ਅੱਛਾ।
ਹਾਂਜੀ।
ਚੁੱਲ੍ਹਾ ਟੈਕਸ ਫੀਸ ਹੈ ਕਿੰਨੀ ਹੈ?
ਪਤਾ ਨਹੀਂ ਹੁਣ ਇੰਨਾ ਨਹੀਂ ਪਤਾ, ਉੱਤੇ 35 ਰੁਪਏ ਦਿੱਤੇ ਇਹਨਾਂ ਨੇ ਚੁੱਲ੍ਹਾ ਟੈਕਸ ਉੱਤੇ ਜੀ। ਤੇ ਉਹਦੇ ਤੋਂ ਬਾਅਦ ਇਹਨਾਂ ਨੇ ਆਣ ਕੇ ਦਫ਼ਤਰ ਨਹੀਂ ਬੈਠੇ, ਗੱਡੀ ਦੇ ਵਿੱਚ ਜਾ ਕੇ ਬਹਿ ਕੇ ਇਹਨਾਂ ਕੱਟੀਆਂ ਪਰਚੀਆਂ। ਉਹ ਵੀ ਅਸੀਂ ਸਾਡੇ ਪਿੰਡ ਦਾ ਸਰਪੰਚ ਜਿਹੜਾ ਗਰਮ ਹੋਇਆ ਤੇ ਫੇਰ।
ਕਿੰਨੇ ਪੈਸੇ ਪਰਚੀ ਦੇ ਆ?
ਉਸ ਤਰ੍ਹਾਂ 35 ਰੁਪਏ ਲੱਗੇ ਆ, ਮੰਗਦੇ ਆ, ਤੇ 1000 ਰੁਪਇਆ ਸਾਡੇ ਕੋਲ ਲਿਆ ਇਹਨਾਂ।
1000-1000 ਰੁਪਇਆ?
1000-1000 ਰੁਪਇਆ ਲਿਆ।
ਸਰਕਾਰੀ ਤੌਰ 35 ਰੁਪਏ ਹੈ?
ਹਾਂਜੀ, ਸਰਕਾਰੀ ਤੌਰ ਤੇ 35 ਰੁਪਏ ਆ। ਬੇਇਨਸਾਫੀ ਹੋਣ ਡਈ ਆ ਹਰ ਬੰਨੇ।
ਕੋਈ ਆਪਣੀ ਡਿਊਟੀ ਤੇ ਨਹੀਂ ਆਉਂਦਾ। 12 ਵਜੇ ਤੋਂ ਵੱਧ ਆਣ ਕੇ ਦਫ਼ਤਰਾਂ 'ਚ ਬੈਠੇ ਆ, ਉਹ ਵੀ ਲੁਕ ਕੇ ਬੈਠੇ ਹੋਏ ਆ।
ਤੁਹਾਡੀਆਂ ਫਾਈਲਾਂ ਤੁਹਾਡੇ ਕੋਲ?
ਸਾਡੀਆਂ ਫਾਈਲਾਂ ਸਾਡੇ ਕੋਲ ਆਵੇ।
ਨਹੀਂ ਦਾਖਲ ਕੀਤੀਆਂ?
ਨਹੀਂ ਕੀਤੀਆਂ ਜੀ।
ਕੀ ਨਾਂ ਤੁਹਾਡਾ?
ਦਿਲਬਾਗ ਸਿੰਘ ਜੀ।
ਦਿਲਬਾਗ ਸਿੰਘ ਜੀ, ਤੁਸੀਂ ਕਿਸ ਜਗ੍ਹਾ ਤੇ ਖੜੇ ਹੋ ਔਰ ਕਾਹਦੇ ਫਾਰਮ ਦਿਖਾ ਰਹੇ ਹੋ?
ਅਸੀਂ ਤਰਨਤਾਰਨ ਆਪਣੇ ਬਲਾਕ ਦੇ ਵਿੱਚ ਖਲੋਤੇ ਆ। ਅਸੀਂ ਮੈਂਬਰੀ ਵਾਸਤੇ ਆਪਣੇ ਕਾਗਜ਼ ਜਮ੍ਹਾਂ ਕਰਾਉਣ ਆਏ ਹਾਂ।
ਜੀ।
ਅਸੀਂ 11 ਵਜੇ ਇੱਥੇ ਪਹੁੰਚ ਚੁੱਕੇ ਹਾਂ।
ਕੀ ਹੋ ਰਿਹਾ?
ਤੇ 11 ਵਜੇ ਤੋਂ ਸਾਨੂੰ ਇੰਨਾ ਖੱਜਲ ਖਰਾਬ ਕਰੀ ਜਾਂਦੇ, ਆਧਾਰ ਕਾਰਡ ਲਿਆਓ, ਆਧਾਰ ਕਾਰਡ ਫਾਈਲ ਦੇ ਵਿੱਚ ਲੱਗਾ ਹੋਇਆ ਵੀ ਆ, ਤੇ ਉਹਦੇ ਤੋਂ ਬਾਅਦਾਂ ਵੀ ਇਹਨਾਂ ਨੇ ਸਾਨੂੰ ਖੱਜਲ ਖਰਾਬ ਕੀਤਾ।
ਕੀ ਖੱਜਲ ਖਰਾਬੀ ਕਰ ਰਹੇ ਨੇ?
ਖੱਜਲ ਖਰਾਬੀ ਇਹ ਜਿਨ੍ਹਾਂ ਤੋਂ ਪੈਸੇ ਲੈ ਕੇ ਇਹਨਾਂ ਨੇ ਕਰ ਲਈ ਆਪਦੀ ਸੈਟਿੰਗ, ਜਾਣੀ ਕਿ ਤੇ ਜਿਹੜੇ ਆਮ ਪਾਰਟੀ ਦੇ ਬੰਦੇ ਰਹਿ ਗਏ, ਉਹਨਾਂ ਦੇ ਰਹਿ ਗਏ ਆ ਕਾਗਜ਼। ਉਹਨਾਂ ਨੂੰ ਸਾਨੂੰ 2:45 ਵਜੇ ਅੰਦਰ ਕੀਤਾ ਐਂਟਰੀ, ਉਦੋਂ ਬਾਅਦ ਕਾਗਜ਼ ਫੋਲੀ ਗਏ ਆ। ਇਹਨਾਂ ਨੇ ਸਾਨੂੰ ਕਿਸੇ ਬੰਨੇ ਲਾਇਆ ਨਹੀਂ ਆ ਤੇ ਉੱਠ ਕੇ ਆਖ ਦਿੱਤਾ 3 ਵਜੇ ਸਾਡਾ ਟਾਈਮ ਹੋ ਚੁੱਕਾ।
ਤੁਸੀਂ ਸਾਰੇ ਆਮ ਆਦਮੀ ਪਾਰਟੀ ਦੇ ਜੋ?
ਆਮ ਪਾਰਟੀ ਦੇ ਸਾਰੇ।
ਤੇ ਤੁਹਾਡਾ ਕੋਈ ਵੀ ਕਾਗਜ਼ ਨਹੀਂ ਦਾਖਲ?
ਨਹੀਂ, ਸਾਡੇ 13 ਫਾਈਲਾਂ ਜਿਹੜੀਆਂ ਕੱਕੇ ਕੰਡਿਆਲੇ ਦੀਆਂ ਹੋਈਆਂ ਨੇ ਬੰਦ, ਤੇ ਇੱਕ ਹੋਈ ਆ ਸਾਡੇ ਕੈਰੋਵਾਲ ਦੀ, ਇੱਕ ਠਰੂ ਦੀ ਆ।
ਅੱਛਾ, ਕੀ ਤੁਹਾਡੇ ਨਾਲ ਗਲਤ ਹੋ ਗਿਆ?
ਸਾਡੇ ਨਾਲ ਬੇਇਨਸਾਫੀ ਹੋਣ ਡਈ ਆ।
ਤੁਸੀਂ ਆਪਣੇ ਕਿਸੇ ਸੀਨੀਅਰ ਨੂੰ, ਕੋਈ ਤੁਹਾਡਾ ਹੁੰਦਾ ਵਾ ਆਮ ਆਦਮੀ ਪਾਰਟੀ ਦਾ ਕੋਈ ਅਹੁਦੇਦਾਰ, ਕੋਈ ਮੇਨ ਬੰਦਾ?
ਅਸੀਂ ਚੇਅਰਮੈਨ ਸਾਹਿਬ ਨੂੰ ਫੋਨ ਕੀਤਾ, ਫਿਰ ਚੇਅਰਮੈਨ ਸਾਹਿਬ ਆਏ ਇੱਥੇ।
ਅੱਛਾ।
ਗੁਰਦੇਵ ਸਿੰਘ ਸੰਧੂ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਆਹੁੰਦੇ ਸਾਡੀਆਂ ਫਾਈਲਾਂ ਜਮ੍ਹਾਂ ਹੋਣੀਆਂ ਚਾਹੀਦੀਆਂ, ਸਾਨੂੰ ਇਨਸਾਫ ਦਿੱਤਾ ਜਾਣਾ ਚਾਹੀਦਾ।
ਨਾ ਭਾਜੀ ਤੁਹਾਡਾ?
ਨਛੱਤਰ ਸਿੰਘ ਜੀ।
ਨਛੱਤਰ ਸਿੰਘ ਜੀ, ਕਿੱਥੇ ਪਹੁੰਚੇ ਤੇ ਕੀ ਗੱਲਬਾਤ ਆ?
ਸਰ, ਕੱਲ੍ਹ ਦੇ ਸਾਨੂੰ ਖੱਜਲ ਖੁਆਰੀ ਕਰੀ ਜਾ ਰਹੇ ਆ। ਖੱਜਲ ਖੁਆਰੀ ਇਹੋ ਜਿਹੀ ਕਰਦੇ ਆ ਕਿ ਤੁਸੀਂ 10 ਪੜ੍ਹੇ ਜੇ, ਵਿੱਚ ਲਿਖਿਆ 10 ਪੜ੍ਹੇ, ਕਿਹੜੇ ਸਕੂਲ ਤੋਂ ਪੜ੍ਹੀ ਆ, ਤੁਹਾਡੇ ਬੋਰਡ ਦਾ ਪਿੰਡ ਦਾ ਨਾਂ ਨਹੀਂ ਲਿਖਿਆ ਜਿੱਥੋਂ ਤੁਸੀਂ ਪਾਸ ਕੀਤੀ ਹੈ। ਇਹਨੂੰ ਫਾਈਲ ਸਹੀ ਕਰਾ ਕੇ ਲਿਆਓ। ਜੇ ਫਾਈਲ ਸਹੀ ਕਰਾ ਕੇ ਲਿਆਂਦੀ ਆ, ਤੁਹਾਡੇ ਨਾਲ ਸਟਾਮ ਇੱਕ ਲੱਗਾ ਜੀ, ਸਟਾਮ ਹੋਰ ਲਿਆਓ। ਸਰ, ਟਾਈਮ ਦਿੱਤਾ ਵਾ ਕਿ ਤੁਹਾਨੂੰ ਇੰਨੇ ਵਜੇ ਤੱਕ, ਜਦੋਂ ਅਸੀਂ ਆਏ ਹਾਂ ਤੁਹਾਡੇ ਕੋਲ, ਮੈਂ ਸਵੇਰ ਦਾ 9 ਵਜੇ ਦਾ ਆਣ ਕੇ ਬੈਠਾ, 12 ਵਜੇ ਤੱਕ ਕੋਈ ਨਹੀਂ ਇੱਥੇ ਆਇਆ। 12 ਵਜੇ ਆਣ ਕੇ ਬੈਠੇ ਆ, ਮੁੜ ਕੇ ਆਪਣਾ ਚਾਹ ਪਾਣੀ ਪੀਂਦੇ ਰਹੇ ਆ। ਆਪਣਾ ਕੰਮ ਸ਼ੁਰੂ ਕੀਤਾ, ਕਰਦੇ ਆ, ਖੁੱਲ੍ਹਾ ਟਾਈਮ ਆ, ਮਜ਼ੇ ਨਾਲ ਕਰਾਓ, ਮਜ਼ੇ ਨਾਲ ਕਰਾਓ। ਮੁੜ ਕੇ ਕਹਤਾ ਜੀ ਤੁਹਾਡਾ ਟਾਈਮ ਲੰਘ ਗਿਆ ਵਾ। 3 ਵਜੇ ਸਾਡੇ ਬਿਲਕੁਲ ਸਾਨੂੰ ਬਾਹਰ ਕੱਢਤਾ ਕਮਰਿਆਂ ਚੋਂ ਜੀ।
ਜ਼ਿਆਦਾ ਮਜ਼ਾ ਲੈ ਲਿਆ?
ਮਜ਼ਾ ਕੀ ਕਹਿ ਸਕਦੇ ਆ ਸਰ, ਅਸੀਂ ਤੇ ਪਬਲਿਕ ਮਜ਼ਾ ਕੀ ਕਹਿ ਸਕਦੀ ਅਫਸਰ ਨੂੰ।
ਅਫਸਰਾਂ ਨੇ ਜ਼ਿਆਦਾ ਹੀ ਮਜ਼ਾ ਲੈ ਲਿਆ ਨਾ।
ਤੇ ਸਾਡੇ ਨਾਲ ਇਹੋ ਜਿਹੜਾ ਧੱਕਾ ਰਿਹਾ, ਸਾਡੀਆਂ ਫਾਈਲਾਂ ਜਮ੍ਹਾਂ ਹੋਣ, ਸਾਨੂੰ ਇਨਸਾਫ ਮਿਲੇ, ਇਹੋ ਚਾਹੁੰਦੇ ਆ। ਭਗਵੰਤ ਮਾਨ ਸਰਕਾਰ ਤੱਕ ਸਾਡੀ ਆਵਾਜ਼ ਪਹੁੰਚੇ। ਸਰਦਾਰ ਗੁਰਦੇਵ ਸਿੰਘ ਸੰਧੂ ਨੇ ਬਹੁਤ ਸੋਹਣੇ ਸਾਨੂੰ ਭਰੋਸਾ ਦਵਾਇਆ ਵਾ ਕਿ ਸਾਨੂੰ ਆਸ ਹੈ ਇਹਨਾਂ ਉੱਤੇ ਕਿ ਇਹ ਸਾਡਾ ਮਸਲਾ ਹੱਲ ਕਰਨਗੇ।
ਅਗਰ ਮੈਦਾਨ 'ਚ ਹੀ ਨਾ ਕੋਈ ਹੋ ਗਿਆ ਤੇ ਫਿਰ ਫਾਇਦਾ ਕੀ ਵੋਟਾਂ ਦਾ?
ਸਰ, ਸਾਡੇ ਹੋਈ ਸਰਬਸੰਮਤੀ ਹੈ। ਮੇਰੀ ਇਕੱਲੇ ਦੀ ਪਿਛਲੀ ਵਾਰ ਫਾਈਲ ਜਾਊਗੀ ਸੀ, ਸਿਰਫ ਇੱਕੋ ਫਾਈਲ ਹੈ ਮੇਰੀ, ਉਹ ਵੀ ਨਹੀਂ ਸਰ ਅੱਜ ਦਾਖਲ ਹੋ ਰਹੀ।
ਓਕੇ। ਦਾ ਨਾਮ?
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ।
ਕਿਸ ਪਿੰਡ ਤੋਂ?
ਮੇਰਾ ਪਿੰਡ ਕੱਕਾ ਕੰਡਿਆਲਾ ਜੀ।
ਤੇ ਕੀ ਗੱਲਬਾਤ, ਤੁਸੀਂ ਇੱਥੇ ਡੀਡੀਪੀਓ ਦਫ਼ਤਰ ਖੜੇ ਹੋ?
ਸਰ, ਅਸੀਂ 2 ਵਜੇ ਦੀ ਐਂਟਰੀ ਕੀਤੀ ਹੈ ਜੀ ਤੇ 3 ਵਜੇ ਇਹਨਾਂ ਦਾ ਟਾਈਮ ਕਹਿੰਦੇ ਵੀ 3 ਵਜੇ ਦਾ ਟਾਈਮ ਹੈ, 2 ਵਜੇ ਐਂਟਰੀ ਕਰ ਚੁੱਕੇ ਆ। ਇਹ ਅਫਸਰ ਸਾਨੂੰ ਬਹੁਤ ਜ਼ਿਆਦਾ ਖਰਾਬ ਕੀਤਾ ਨਾ, ਖੱਜਲ ਖੁਆਰੀ। ਸਾਡੀ ਫਾਈਲ ਦੇ ਵਿੱਚ ਕੋਈ ਗਲਤੀ ਨਹੀਂ। ਆਧਾਰ ਕਾਰਡ ਜਿਹੜੇ ਆ, ਚਾਰ ਚਾਰ ਆਧਾਰ ਕਾਰਡ ਲੱਗੇ ਆ। ਅੰਦਰ ਜਦੋਂ ਐਂਟਰੀ ਕੀਤੀ ਆ, ਸਾਨੂੰ ਅਫਸਰ ਜਿਹੜੇ ਆ, ਕੋਈ ਕਹਿੰਦਾ ਜੀ ਇਧਰੋਂ ਆਧਾਰ ਕਾਰਡ ਦੀ ਇੱਕ ਕਾਪੀ ਲਿਆਓ ਕਰਾ ਕੇ, ਇੱਕ ਕਰਾ ਕੇ ਲਿਆਂਦੀ ਆ, ਇੱਕ ਇੱਕ ਦੀ ਹੋਰ ਲੋੜ ਪੈ ਗਈ ਹੈ ਜੀ। ਦੱਸੋ ਜੀ, ਚਾਰ ਚਾਰ ਆਧਾਰ ਕਾਰਡ ਦੀਆਂ ਕਾਪੀਆਂ ਲੱਗੀਆਂ ਹੋਣ ਤੇ ਉਹਦੇ ਤੇ ਕੋਈ ਪ੍ਰੂਫ ਨਹੀਂ ਹੈਗਾ। ਉਹ ਮੁੜ ਕੇ ਫੇਰ ਜਿਹੜੀਆਂ ਸਾਡੇ ਕੋਲ ਆਧਾਰ ਕਾਰਡ ਕਾਪੀਆਂ ਮੰਗਾਈਆਂ ਗਈਆਂ, ਉਹ ਸਾਡੇ ਹੱਥ ਦੇ ਵਿੱਚ ਹੀ ਫੜਾਈਆਂ ਗਈਆਂ। ਫਿਰ ਸਾਡੇ ਕੋਲ ਫਾਈਲ ਜੇ ਕਹਿੰਦੇ ਵੀ ਸਾਡਾ ਟਾਈਮ ਜੇ ਹੋ ਗਿਆ ਵਾ, ਫਾਈਲਾਂ ਸਾਡੇ ਹੱਥ ਦੇ ਵਿੱਚ ਆ, ਫੀਸਾਂ ਸਾਡੇ ਕੋਲ ਲਈਆਂ ਗਈਆਂ।
ਅੱਛਾ।
200 ਰੁਪਈਆ ਫੀਸ ਦੇ ਕੇ ਤੇ ਇੱਥੋਂ 200 ਰੁਪਈਆ ਫੀਸ ਦੇ ਕੇ ਅਸੀਂ ਫਾਟੀ 2 ਮਿੰਟ ਵੀ ਨਹੀਂ ਲੱਗੇ ਤੇ 2 ਮਿੰਟ ਦੇ ਵਿੱਚ ਦਫ਼ਤਰ ਅੱਗੇ ਚਲ ਗਏ ਆ। ਅੱਗੇ ਜਾ ਕੇ ਕੰਪਿਊਟਰ ਚੱਲਣ ਡਿਆ ਇਹਨਾਂ ਦਾ, ਕੰਪਿਊਟਰ ਦੇ ਉੱਤੇ ਸਿਰ ਦੇ ਉੱਤੇ ਖਲੋਤੇ ਹੋਏ ਬੰਦੇ ਜਿਹੜੇ 8-10 ਆ, ਉਹਨਾਂ ਨੂੰ ਕਿਹਾ ਗਿਆ ਜੀ ਇਹ ਟਾਈਮ ਨਹੀਂ ਜੀ, ਟਾਈਮ ਹੋ ਗਿਆ ਜੀ ਸਾਡਾ 3 ਵੱਜ ਕੇ 3। ਦੱਸੋ ਜੀ, ਜਿਹੜਾ ਬੰਦਾ ਤੁਹਾਡੇ ਸਿਰ ਤੇ ਖਲੋਤਾ ਹੋਇਆ ਵਾ, ਉਹਨੂੰ ਤੁਸੀਂ ਕਹਿ ਦਿਓ ਵੀ ਇਹ ਟਾਈਮ ਹੋ ਗਿਆ, ਜਾਂ ਤੇ ਅਸੀਂ ਬਾਹਰ ਹੋਈਏ ਜਾਂ ਗੇਟ ਪਾਰ ਹੋਈਏ ਜਾਂ ਅਸੀਂ ਅੰਦਰ ਹੀ ਨਹੀਂ ਹੈਗੇ, ਤੁਹਾਡੇ ਸਿਰ ਤੇ ਤੇ ਖਲੋਤੇ ਆ ਜੀ। ਇਹਦੇ ਅਫਸਰ ਨੂੰ ਸਾਡੇ ਨਾਲ ਬਹੁਤ ਗਲਤ ਹੀ ਆ ਜੀ, ਬੇਇਨਸਾਫੀ ਹੋਈ ਹੈ।
ਮਤਲਬ ਕਿ ਤੁਹਾਡਾ ਮੰਨਣਾ ਕਿ ਗਲਤ ਹੋ ਗਿਆ ਤੁਹਾਡੇ ਨਾਲ? ਫਾਈਲਾਂ ਕਿੰਨੀਆਂ ਲੈ ਲਈ ਗਈਆਂ?
ਹਾਂਜੀ?
ਫਾਈਲਾਂ ਫਿਰ ਕਿੰਨਾਂ ਦੀ ਲਈਆਂ ਗਈਆਂ ਤੁਹਾਡੀਆਂ?
ਪਹਿਲਾਂ ਸਰ ਸਾਡੀ, ਅਸੀਂ ਆਮ ਪਾਰਟੀ ਦੇ ਬੰਦੇ ਆ ਤੇ 2013 ਚੋਂ ਤੁਰੇ ਆ। ਸਾਡੀ ਤੇ ਇੰਨੀ ਜ਼ਿਆਦਾ ਖੱਜਲ ਖੁਆਰੀ ਹੋਈ ਆ ਜਿਹੜਾ ਹਿਸਾਬ ਕੋਈ ਨਹੀਂ। ਸਿਆਣੇ ਸਿਆਣੇ ਬੰਦੇ ਸਾਰੇ ਆ। ਪਿੰਡ ਮੇਰਾ ਕੱਕਾ ਕੰਡਿਆਲਾ ਜੀ। ਮਤਲਬ ਕਿ
ਤੁਸੀਂ ਆਪਣੇ ਕੇ ਅਹੁਦੇਦਾਰ ਨੂੰ, ਕੋਈ ਮੇਨ ਬੰਦੇ ਨੂੰ ਬੁਲਾਇਆ?
ਸਰ, ਅਸੀਂ ਮੁੜ ਕੇ ਫਿਰ ਸਾਡਾ ਤੋਂ ਜਦੋਂ ਅਸੀਂ ਅਫਸਰਾਂ ਨਾਲ ਗੱਲ ਕੀਤੀ ਕਿ ਸਾਡੀ ਕੋਈ ਸੁਣਾਈ ਨਹੀਂ ਹੋਈ। ਅਸੀਂ ਸਰਦਾਰ ਗੁਰਦੇਵ ਸਿੰਘ ਚੇਅਰਮੈਨ ਸਾਹਿਬ ਨੇ ਤਰਨਤਾਰਨ ਤੋਂ, ਉਹਨਾਂ ਨਾਲ ਗੱਲ ਕੀਤੀ। ਉਹਨਾਂ ਨੇ ਆਣ ਕੇ ਫਿਰ ਸਾਡੇ ਨਾਲ ਕਿਹਾ ਵੀ ਚਲੋ ਅਫਸਰ ਜਿਹੜੇ ਬਹੁਤ ਵਧੀਆ ਨੇ ਆਪਣੇ ਡੀਸੀ ਸਾਹਿਬ, ਉਹਨਾਂ ਨਾਲ ਗੱਲ ਕੀਤੀ ਹੈ। ਉਹਨਾਂ ਨਾਲ ਗੱਲ ਕੀਤੀ, ਉਹ ਮਤਲਬ ਕਹਿੰਦੇ ਵੀ ਚਲੋ ਤੁਹਾਡੇ ਨਾਲ ਅਸੀਂ ਜਾ ਕੇ ਹੋਣ ਨਹੀਂ ਦਿੰਦੇ, ਆਣ ਕੇ ਤੁਹਾਡਾ ਅਸੀਂ ਮਸਲਾ ਹੱਲ ਕਰਾਉਂਦੇ ਆ।
ਬੇਇਨਸਾਫੀ ਨਹੀਂ ਹੋਣ
ਪਰ ਲੱਗਦਾ ਵਾ ਕਿ ਟਾਈਮ ਪੀਰੀਅਡ ਹੋ ਗਿਆ ਮਸਲਾ ਹੱਲ?
ਦੇਖੋ, ਡੀਸੀ ਸਾਹਿਬ ਬਹੁਤ ਸਿਆਣੇ ਆ, ਮਤਲਬ ਕਿ ਜ਼ਿਲ੍ਹੇ ਦੇ ਸਾਰਾ ਜ਼ਿਲ੍ਹਾ ਹੱਥ ਹੁੰਦਾ ਉਹਨਾਂ ਦੇ, ਬਹੁਤ ਸਿਆਣੇ ਹੁੰਦੇ ਨੇ। ਸਾਨੂੰ ਮਤਲਬ ਕਿ ਵਿਸ਼ਵਾਸ ਦਿਵਾਉਣਗੇ ਵੀ ਸਾਡੇ ਜਿਹੜੇ ਫਾਰਮ ਆ, ਫਾਈਲਾਂ ਵਾ, ਉਹ ਜਮ੍ਹਾਂ ਕੀਤੀਆਂ ਜਾਣਗੀਆਂ।
ਸਾਨੂੰ ਹੱਕ ਸਾਡਾ ਹੱਕ ਦਿੱਤਾ ਜਾਣਾ।
ਮੈਂ ਬਹੁਤ ਬਹੁਤ ਧੰਨਵਾਦ ਕਰਦਾ ਡੀਸੀ ਸਾਹਿਬ ਦਾ ਵੀ ਜਿਹੜੀਆਂ ਸਾਡੀਆਂ ਫਾਈਲਾਂ ਵਾ ਉਹ ਮਤਲਬ ਕਿ ਜਮ੍ਹਾਂ ਕੀਤੀਆਂ ਜਾਣ। ਸਾਡੀ ਜਿਹੜੀ ਪਿੰਡ ਦੀ ਇਲੈਕਸ਼ਨ ਆ, ਅੱਗੇ ਤੋਂ ਵੀ ਮਤਲਬ 7 ਸਾਲ ਹੋਏ ਆ ਕੋਈ ਇਲੈਕਸ਼ਨ ਨਹੀਂ ਹੋਈ। ਕਦੀ ਸ਼ਹਿਰ ਦੇ ਵਿੱਚ ਤੁਹਾਡੀਆਂ ਵੋਟਾਂ ਜੀ, ਕਦੀ ਪਿੰਡ ਦੀ ਅਲੱਗ ਕੀਤੀ ਜਾਣਗੀਆਂ ਜੀ, ਫਿਰ ਇਲੈਕਸ਼ਨ ਹੋਣੀ ਆ ਜੀ। ਉਹ ਮਤਲਬ ਕਿ ਇਹੋ ਜਿਹੇ ਚੱਕਰ ਹੀ ਚਲਾਈ ਜਾਣ ਡਿਆ। ਸਾਡਾ ਪਿੰਡ ਤੇ ਇੰਨਾ ਜ਼ਿਆਦਾ ਪਛੜਿਆ ਹੋਇਆ, ਜਾ ਕੇ ਵੇਖ ਲਓ। ਮੈਂ ਡੀਸੀ ਸਾਹਿਬ ਨੂੰ ਵੀ ਬੇਨਤੀ ਕਰਦਾ, ਡੀਸੀ ਸਾਹਿਬ ਕਿਤੇ ਸਾਡੇ ਪਿੰਡ ਨੂੰ ਕਿਤੇ ਗੱਡੀ ਮਾੜੀ ਜੀ ਤੁਸੀਂ ਜਾਂਦੇ ਜੇ ਅੰਮ੍ਰਿਤਸਰ ਨੂੰ ਜਾਂ ਕਿਤੇ ਜੰਡਿਆਲੇ ਨੂੰ, ਤੁਸੀਂ ਆਣ ਕੇ ਦੇਖੋ ਵੀ ਸਾਡੀ ਸੜਕ ਦਾ ਕੀ ਹਾਲ ਆ, ਸਾਡੇ ਪਿੰਡ ਦਾ ਕੀ ਹਾਲ ਆ।
ਮੌਕਾ ਵੇਖਿਆ ਜਾ ਲਾਗੇ ਹੀ ਹੈ ਸ਼ਹਿਰ ਦੇ।
ਕਿਤੇ ਪਿੰਡ ਦੇ ਵਿੱਚ ਇੰਨਾ ਜ਼ਿਆਦਾ ਗੰਦ ਪਿਆ ਜੀ, ਬਹੁਤ ਜ਼ਿਆਦਾ। ਮੈਂ ਤੇ ਅਰਜੀ ਕਰਦਾ ਡੀਸੀ ਸਾਹਿਬ, ਤੁਸੀਂ ਬਹੁਤ ਵਧੀਆ ਇਨਸਾਫ ਵਾਲੇ ਬੰਦੇ ਜੇ, ਸਾਨੂੰ ਇਨਸਾਫ ਜਿਹੜਾ ਵਾ ਅਸੀਂ ਤਾਂ ਤੁਹਾਡੇ ਕੋਲ ਲੈ ਸਕਦੇ ਹਾਂ।
ਠੀਕ ਹੈ।